ਲੈ ਵੀ ਆਪਾਂ ਫੇਰ ਬਰਨਾਲਾ ਮੰਡੀ ਤੇ ਆ, ਜਿਹੜੇ ਬਾਈ ਹੁਣਾਂ ਕੋਲੇ ਟਰੈਕਟਰ ਵੀ ਆ ਤੇ ਨਾਲ ਦੀ ਨਾਲ ਬਾਈ ਹੁਣਾਂ ਕੋਲੇ ਟਰਾਲੀਆਂ ਵੀ ਆ। ਟਰਾਲੀਆਂ ਜੈਕਾਂ ਵਾਲੀਆਂ ਬਾਈ, ਜੈਕ ਗਿਆਰਾਂ ਸਾਢੇ ਛੇ।
ਜੈਕ ਵਾਲੇ ਜੀ ਗਿਆਰਾਂ ਸਾਢੇ ਛੇ ਜੀ, ਸਾਢੇ ਛੇ। ਹਾਂਜੀ,
ਇਹ ਮੰਨ ਲਾ ਆਹ ਦੇਖੋ ਤੁਸੀਂ, ਮੰਨ ਲਾ ਵੀ ਜਾਲੀ ਹੋਈ ਲੱਗ- ਜਾਲੀਆਂ ਲੱਗੀਆਂ ਹੋਈਆਂ ਹੈਗੀਆਂ ਜੈਕ।
ਜਾਲੀ ਨਾਲ ਲੱਗੀ ਹੈ ਜੀ। ਹਾਂਜੀ ਹਾਂਜੀ, ਕੰਪਲੀਟ ਹੈ ਸਾਰੀ,
ਹਾਂ, ਪੂਰੀ ਵਧੀਆ ਟਰਾਲੀ ਆ ਜਿਹੜੀ ਟਰਾ।
ਟਾਇਰ ਬੇਦਾਗ ਨੇ ਜੀ
ਹਾਂ, ਟਾਇਰ ਵੀ ਸਾਰੇ ਮੰਨ ਲਾ ਵੀ ਜਮ- ਮੰਨ ਲਾ ਵੀ ਵਧੀਆ ਪਏ ਆ, ਵਧੀਆ ਪਏ ਆ, ਕਿਤੋਂ ਗਲੀ ਨਹੀਂ ਸੜੀ ਨਹੀਂ।
ਚਾਰੇ ਬੇ। ਹਾਂਜੀ ਹਾਂਜੀ, ਉਹ ਕਿਤੋਂ ਗਲੀ ਨਹੀਂ ਛੱਡੀ ਨਹੀਂ ਜੀ।
ਇਹਦਾ ਬਈ ਕੀ ਰੇਟ?
ਇਹਦਾ ਰੇਟ ਇੱਕ ਪੰਤਾਲੀ ਹੈ ਜੀ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ। ਇਹ ਬਾਈ ਮੌਕੇ ਤੇ
ਹਾਂਜੀ, ਇਹ ਬਸ ਹੋ ਜੂ ਜੀ, ਬਾਹਲਾ ਲਿਖਿਆ ਨਹੀਂ ਰੇਟ ਇਹਦਾ, ਦੇਣ ਲੈਣੀ ਹੈ ਜੀ ਇਹਦਾ।
ਅੱਛਾ ਦੇਣ ਲੈਣੀ ਆ। ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਚਾਲੀ ਦੀ ਹੋ ਜੂ ਜੀ ਇਹ।
ਮੰਨ ਲਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ ਹਾਂਜੀ,
ਆਹਾ ਬਾਈ ਸੱਤ ਸੌ ਪੈਂਤੀ ਸਵਰਾਜ ਚੁਰਾਨਵੇਂ ਮਾਡਲ, ਇਹਦਾ ਬਾਈ ਕੀ ਡਿਮਾਂਡ ਆ?
ਚੁਰਾਨਵੇਂ ਚੁਰਾਨਵੇਂ ਮਾਡਲ ਆ ਜੀ, ਪੀ ਪੀ ਵੀ ਦਸ ਨੰਬਰ ਆ ਜੀ।
ਪੀ ਵੀ ਦਸ ਲੁਧਿਆਣੇ ਦਾ ਨੰਬਰ ਆ,
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਕਰਦੇ ਆ ਜੀ ਆਪਾਂ, ਬਣ ਜੂ ਜੀ ਇੱਕ ਲੱਖ ਤੀਹ ਹਜ਼ਾਰ ਦਾ।
ਇੱਕ ਲੱਖ ਤੀਹ ਹਜ਼ਾਰ ਰੁਪਏ ਦਾ।
ਮੂਹਰਲੇ ਟਾਇਰ ਨਵੇਂ ਆ ਜੀ, ਪਿਛਲੇ ਅੱਧੇ ਆ, ਟਰੈਕਟਰ ਸਾਰਾ ਓਰੀਜਨਲ ਆ।
ਮੂਰਲੇ, ਹਾਂ, ਮੂਰਲੇ ਟਾਇਰ ਨਵੇਂ ਆ, ਪਿਛਲੇ ਟਾਇਰ ਆ ਜਿਹੜੇ ਅੱਧੇ ਆ।
ਹਾਂਜੀ ਹਾਂਜੀ
ਤੁਸੀਂ ਵੀਡੀਓ ਸ਼ੇਅਰ ਕਰਕੇ ਆਓਗੇ, ਬਾਈ ਨੂੰ ਸਕਰੀਨਸ਼ਾਟ ਦਿਖਾਓਗੇ, ਤੁਹਾਡਾ ਹੋਰ ਵੀ ਫਾਇਦਾ ਹੋ ਜਾ।
ਹਾਂਜੀ ਹਾਂਜੀ, ਫੁੱਲ ਮਾਨਤਾਨ ਕਰ ਦਿਆਂਗੇ ਜੀ।
ਫੁੱਲ ਬਾਈ ਕਹਿੰਦਾ ਫੁੱਲ ਮਾਨਤਾਨ ਕਰ ਦਾਂਗੇ। ਇੱਧਰਲਾ ਬਾਈ ਆਪਣਾ ਸਵਰਾਜ ਅੱਠ ਸੌ ਪਚਵੰਜਾ
ਇਹ ਆ ਗਿਆ ਜੀ ਅੱਠ ਸੌ ਪਚਵੰਜਾ ਤਿੰਨ ਮਾਡਲ ਜੀ।
ਦੋ ਹਜ਼ਾਰ ਤਿੰਨ ਮਾਡਲ, ਇਹਦੀ ਵੀ ਬਾਈ ਇੰਜਨ ਗੇਅਰ ਦੀ ਫੁੱਲ ਗਾਰੰਟੀ ਆਪਣੀ
ਹਾਂਜੀ, ਇੰਜਨ ਗੇਅਰ ਫੁੱਲ ਗਾਰੰਟੀ ਹੈ ਜੀ, ਛੇ ਝਰੀ ਆ।
ਜੀ।
ਹਾਂਜੀ, ਤਿੰਨ ਮਾਡਲ ਆ, ਚਿੱਪ ਵਾਲੀ ਕਾਪੀ ਆ,
ਇਹਦੀ ਚੈਪ ਮੰਨ ਲਾ ਵੀ ਚੈਪ ਵਾਲੀ ਕਾਪੀ ਆ, ਤੇ ਇਹਦਾ ਵੀ ਮੰਨ ਲਾ ਪੰਜਾਬ ਦਾ ਨੰਬਰ ਹੀ, ਪੰਜਾਬ ਪੰਜਾਬ ਨੰਬਰ ਆ ਇਹ ਵੀ।
ਚਿੱਪ ਵਾਲੀ ਕਾਪੀ ਹੈ ਜੀ, ਪੰਜਾਬ ਨੰਬਰ ਆ ਜੀ ਇਹ। ਹਾਂਜੀ ਹਾਂਜੀ, ਇਹਦਾ ਵੀਰ ਜੀ ਆਪਾਂ ਦੋ ਪੈਂਹਠ ਦੀ ਕਰਦੇ ਹਾਂ ਜੀ, ਢਾਈ ਦਾ ਹੋ ਜੂ ਜੀ ਮੌਕੇ ਤੇ ਇਹ।
ਇਹਦਾ ਬਈ ਕੀ ਡਿਮਾਂਡ ਆਪਣੀ? ਦੋ ਲੱਖ ਪੈਂਹਠ ਹਜ਼ਾਰ ਰੁਪਇਆ ਮੰਗ ਆਪਣੀ, ਢਾਈ ਦਾ ਦੇ ਦਾਂਗੇ।
ਹਾਂਜੀ, ਬਾਕੀ ਤਸੱਲੀ ਕਰਕੇ ਜਾ ਸਕਦੇ ਹਾਂ।
ਬਾਹ ਕੇ ਤਸੱਲੀ ਕਰਕੇ ਆਪਦੀ ਲੈ ਕੇ ਤੁਸੀਂ ਜਾ ਸਕਦੇ ਆ।
ਹਾਂਜੀ,
ਤੇ ਆ ਬਾਈ ਛੱਤੀ ਸੌ ਫੋਰਡ
ਇਹ ਆ ਗਿਆ ਜੀ ਚੁਰਾਨਵੇਂ ਮਾਡਲ, ਲੋਕਲ ਨੰਬਰ ਆ ਜੀ, ਬਰਨਾਲਾ।
ਚੁਰਾਨਵੇਂ ਮਾਡਲ ਬਰਨਾਲਾ, ਇਹਦਾ ਬਈ ਕੀ ਡਿਮਾਂਡ?
ਹਾਂਜੀ ਹਾਂਜੀ, ਇਹਦਾ ਹੈਗਾ ਜੀ ਰੇਟ ਆਪਣਾ ਇੱਕ ਪੰਤਾਲੀ, ਇਹ ਬਸ ਉਨੇ ਦੀ ਹੋ ਜੂਗਾ ਜੀ ਆਪਣਾ ਤੀਹ ਦਾ।
ਜੀ? ਇੱਕ ਤੀਹ ਦਾ ਹੋ ਜਾਊਗਾ।
ਹਾਂਜੀ, ਫਸਟ
ਮੌਕੇ ਤੇ ਤੁਸੀਂ ਹੋਰ ਵੀ ਮਾਨਤਾਨ ਕਰਾ ਸਕਦੇ ਆ ਬਾਈ ਹੁਣਾਂ ਕੋਲੋਂ, ਜੇ ਤੁਹਾਡਾ ਮੰਨ ਲਾ ਵੀ ਬਾਈ ਹੁਣਾਂ ਦਾ ਰੇਟ ਆ ਜਿਹੜਾ ਫਾਈਨਲ ਹੁੰਦਾ ਹੈ।
ਲੋਕਲ ਨੰਬਰ ਹੀ ਹੈ ਜੀ।
ਤੇ ਬਾਈ ਆ ਸੱਤ ਸੌ ਪੈਂਤੀ ਜੀ,
ਇਹ ਹੈ ਜੀ, ਇਹ ਇਹ ਹੈ ਜੀ ਚੁਰਾਨਵੇਂ ਮਾਡਲ ਆ, ਟਾਇਰ ਹੈਗਾ ਜੀ ਚੌਕੜਾ ਦਾ ਛਿਆਹਠ ਦਾ, ਪੈਂਹਠ ਸੱਤਰ ਪੈਸੇ,
ਮਤਲਬ ਚਾਰੇ ਟਾਇਰ ਆ ਜਿਹੜੇ ਉਹ ਪੈਂਹਠ ਸੱਤਰ ਪੈਸੇ ਪਏ ਆ।
ਪੈਂਹਠ ਸੱਤਰ ਪੈਸੇ ਟਾਇਰ ਆ ਜੀ। ਇਹਦਾ ਨੰਬਰ ਆ ਜੀ ਐਚ ਆਰ ਹਰਿਆਣਾ ਨੰਬਰ ਆ ਜੀ।
ਇਹ ਹਰਿਆਣਾ ਨੰਬਰ
ਟਰੈਕਟਰ ਸਾਰਾ ਓਰੀਜਨਲ ਆ, ਕੋਈ ਬਲੋ ਕੋਈ ਬਲੋ ਨਹੀਂ ਜੀ, ਕੋਈ ਬਾਜ ਨਹੀਂ।
ਜੀ ਇਹਦਾ ਜੀ।
ਇਹ ਵੀ ਦੇਂਗੇ ਆਪਾਂ ਇੱਕ ਲੱਖ ਪੱਚੀ ਹਜ਼ਾਰ ਦਾ ਜੀ। ਹਾਂ, ਇੱਕੋ ਗੱਲ ਆ, ਪੱਚੀ।
ਇੱਕ ਲੱਖ ਪੱਚੀ ਹਜ਼ਾਰ ਦਾ ਦੇ ਦਾਂਗੇ ਜੇ ਤੁਸੀਂ ਮੌ ਹਾਂ, ਸਾਰੇ ਮੰਨ ਲਾ ਵੀ ਨਾਗ ਆ ਜਿਹੜੇ ਉਹ ਪੂਰੇ ਆ, ਮਗਰਲੀ ਡੰਡਾ।
ਸਾਰੇ ਨਾਗ ਨਾਲ ਪੂਰੇ ਆ ਜੀ, ਉਹ ਪੂਰੇ ਆ ਜੀ। ਹਾਂਜੀ, ਡੰਡਾ ਡਰਾਵਲ ਜੀ,
ਹਾਂ, ਇਹ ਇਹ ਮੰਨ ਲਾ ਵੀ ਨਾਲ ਆ ਜਿਹੜੀ ਇਹ ਟਰੈਕਟਰ ਤੁਹਾਨੂੰ ਮਿਲ ਸਕਦੀ ਹੈ ਜੇ ਤੁਸੀਂ ਵੀਡੀਓ ਸ਼ੇਅਰ ਕਰਕੇ ਆਓਗੇ।
ਸਾਰਾ ਨਾਲ ਆ ਜੀ।
ਅੱਗੇ ਬਈ ਆ ਟਰਾਲੀ ਆਪਣੇ ਕੋਲੇ,
ਇਹ ਆ ਗਿਆ ਜੀ ਟਰੈਲੀ, ਥੋੜ੍ਹੀ ਹੈਵੀ ਵੱਧਾ ਜੀ ਇਹ।
ਇਹ ਹੈਵੀ ਹੈ ਜੀ ਜੀ।
ਹਾਂਜੀ, ਪੂਰੀ ਨਰੋਈ ਹੈ ਜੀ ਟਰੈਲੀ। ਇਹਦਾ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਮੰਗ ਕਰਦੇ ਹਾਂ ਜੀ।
ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਮੰਗਦੇ ਆ ਆਪਾਂ।
ਹਾਂਜੀ, ਇਹ ਸੱਠ ਦੀ ਹੈ ਜੀ, ਸਾਰਾ ਨਵਾਂ ਹੀ ਸਾਰਾ।
ਪੇਂਟ ਦੇਖ ਲਓ ਤੁਸੀਂ, ਆ ਵਿੱਚੋਂ ਦਿਖਾਈ ਕੁਲਦੀਪ, ਆਹ ਦੇਖੋ ਅੰਦਰੋਂ ਵੀ ਮੰਨ ਲਾ ਵੀ ਪੇਂਟ ਪੂੰਟ ਜਿਹੜਾ ਬਾਈ ਹੋਣਾ ਦਾ ਨਾ ਪੂਰੀ ਐਨ ਤਸੱਲੀ ਨਾਲ ਕਰਾਇਆ ਹੋਇਆ ਹੈਗਾ।
ਇੱਧਰ ਜਮਾਂ ਨਵੀਂ ਹੈ ਜੀ। ਇੱਧਰ ਲਾਏ ਲੂਏ ਲੱਗੇ ਜੀ, ਟਾਇਰ ਬੇਦਾਗ ਆ।
ਹਾਂ, ਟਾਇਰ ਦੇਖ ਲਓ ਤੁਸੀਂ, ਟਾਇਰ ਵੀ ਦਿਖਾਈ ਕੁਲਦੀਪ ਇੱਧਰੋਂ।
ਟਾਇਰ ਦੇਖ ਲਓ, ਮੰਨ ਲਾ ਪੂਰੇ ਵਧੀਆ ਪਏ ਆ।
ਐਮ ਆਰ ਐਫ ਦੇ ਟਾਇਰ ਆ ਜੀ।
ਹਾਂ, ਮਗਰ ਵੀ ਐ ਪੂਰਾ, ਮਤਲਬ ਵੀ ਪੂਰੀ ਸੋਹਣੀ ਟਰਾਲੀ ਆ ਜਿਹੜੀ ਬਣਾਈ ਹੋਈ ਹੈ, ਵਧੀਆ ਪੂਰੀ ਵਧੀਆ ਟਰਾਲੀ ਬਣਾਈ ਬਈ। ਬੈੱਡ ਲੱਗਿਆ ਹੋਇਆ ਇਹਦੇ।
ਸ਼ਕੀ ਸ਼ਕੀਨ ਟਰੇਲੀ ਹੈ ਜੀ,
ਹਾਂ, ਇਹਦਾ ਬਈ ਜੈਕ ਵਾਲੀ ਆ।
ਜੈਕ ਵਾਲੀ, ਜੈਕ ਵਾਲੀ।
ਹਾਂ, ਜੈਕ ਵਾਲੀ ਟਰਾਲੀ ਆ ਇਹ। ਇਹਦੀ ਬਈ ਕੀ ਡਿਮਾਂਡ ਆਪਣੀ?
ਇਹਦਾ ਬਸ ਇੱਕ ਪਝੱਤਰ ਜੀ, ਸੱਠ ਦੀ ਹੋ ਜੂ, ਇੱਕ ਲੱਖ ਸੱਠ ਹਜ਼ਾਰ ਦੀ।
ਇੱਕ ਲੱਖ ਸੱਠ ਹਜ਼ਾਰ ਰੁਪਇਆ।
ਹਾਂਜੀ, ਮੌਕੇ ਤੇ ਹੋ ਜੂ ਜੀ ਫੁੱਲ।
ਮੌਕੇ ਤੇ ਹੋਰ ਮਾਨਤਾਨ, ਮੌਕੇ ਤੇ ਤੁਸੀਂ ਹੋਰ ਵੀ ਮਾਨਤਾਨ ਆ ਜਿਹੜਾ ਕਰਾ ਸਕਦੇ ਆ।
ਹਾਂਜੀ, ਕਰਾਸ ਇਹ ਰੇਟ ਆ ਗਏ ਇੱਕ ਲੱਖ ਅਠਵੰਜਾ ਹਜ਼ਾਰ ਜੀ।
ਤੇ ਅੱਗੇ ਵੀਰੇ? ਇੱਕ ਲੱਖ ਅਠਵੰਜਾ ਹਜ਼ਾਰ ਰੁਪਇਆ ਜੀ।
ਹਾਂਜੀ, ਇਹ ਵੀ ਟਰੇਲੀ ਨਰੋਈ ਹੈ ਜੀ ਪੂਰੀ।
ਇਹ ਇਹ ਬਈ ਜਿਹੜੀਆਂ ਇਹ ਟਰਾਲੀਆਂ ਆਪਣੇ ਕੋਲੇ, ਮੈਨੂੰ ਲੱਗਦਾ ਇਹ ਭਰਤ ਤੇ ਚੱਲਦੀ ਹੈ ਜੀ।
ਹਾਂਜੀ, ਭਰਤੇ ਵੀ ਚੱਲਦੀਆਂ ਨੇ ਜੀ। ਹਾਂਜੀ ਹਾਂਜੀ,
ਇਹ ਤਾਂ ਬਈ ਆਹ ਮੈਨੂੰ ਲੱਗਦਾ ਪੂਰਾ ਯਾਰ ਬਾਹਲਾ ਬਾਹਲਾ ਹੀ ਜ਼ਿਆਦਾ ਨਰੋਆ ਇਹਦੇ ਨਾਲ, ਹਨਾ?
ਬਹੁਤ ਨਰੋਆ ਜੀ, ਬਹੁਤ ਵੱਡਾ ਗਾਡਰ ਆ ਜੀ ਇਹ ਤਾਂ, ਇਹਦਾ ਬਲ ਪੈਣ ਵਾਲਾ ਨਹੀਂ ਕੰਮ, ਬੜੀ ਨਰੋਈ ਟਰੇਲੀ ਹੈ ਜੀ।
ਹਾਂ, ਬਾਹਲੀ ਨਰੋਈ ਟਰਾਲੀ ਬਣਾਈ ਹੋਈ ਜੀ।
ਹਾਂ, ਹੈਵੀ ਟਰੇਲੀ, ਸਾਈ ਦੀ ਬਣੀ ਹੋਈ ਟਰੇਲੀ ਆ।
ਜੀ ਜੀ ਜੀ। ਇਹਦੀ ਵੀ ਤੁਸੀਂ ਮੰਨ ਲਾ ਵੀ ਜਿਹੜਾ ਜਾਲੀ ਵਾਲਾ ਬੈੱਡ ਆ ਜਿਹੜਾ ਆਲੇ ਦੁਆਲੇ ਲੱਗਿਆ ਹੋਇਆ, ਇਹ ਬਈ ਆਪਾਂ ਨੂੰ ਇੱਕ ਲੱਖ ਅਠਵੰਜਾ ਹਜ਼ਾਰ ਰੁਪਏ ਦੀ ਬਣ ਜੂ।
ਹਾਂਜੀ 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 ਅਠਵੰਜਾ ਹਜ਼ਾਰ। ਹਾਂਜੀ, ਇਹ 'ਚ ਹੋ ਜੂ ਜੀ ਮਾਨਤਾ।
ਮਾਨਤਾਨ ਇਹਦੇ 'ਚ ਵੀ ਹੋ ਜੂਗਾ, ਡੇਢ ਦੀ ਹੋ ਜਾਊਗੀ।
ਹਾਂਜੀ, ਹੋ ਡੇਢ ਦੀ ਹੋ ਜੂ ਜੀ। ਹਾਂਜੀ ਹਾਂਜੀ,
ਵੀਡੀਓ ਸ਼ੇਅਰ ਕਰਕੇ ਆ ਜਾਓ ਤੁਸੀਂ। ਬਾਈ ਹੁਣਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ। ਹੋਰ ਜਾਣਕਾਰੀ ਲੈਣੀ ਹੋਈ ਤਾਂ ਤੁਸੀਂ ਬਾਈ ਤੋਂ ਉੱਪਲੀ ਪਿੰਡ ਜਾ ਕੇ ਉੱਥੋਂ ਤੁਸੀਂ ਹੋਰ ਆ ਜਿਹੜੀ ਜਾਣਕਾਰੀ ਹੋਰ ਲੈ ਸਕਦੇ ਹੋ।
ਉੱਪਲੀ ਪਿੰਡ ਜੀ।
ਧੰਨਵਾਦ ਦੋਸਤੋ।